ਚਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਵੀ ਜੋਦੋ ਯਦੋ ਜੈਦ ਜਾਰੀ ਆ ਅੱਧਾ ਦਾ ਪੱਟਤਾ ਬਾਡਰ ਤੇ ਅੱਧਾ ਹੀ ਰਹਿ ਗਿਆ ਐ ਮੰਨ ਲਓ ਹਾਥੀ ਸੱਟ ਲੈ ਪੂਜੀ ਰਹਿ ਗਈ ਆ ਕੱਲ ਨੂੰ ਮੇਰਾ ਵੀਰ ਖਿੱਚਦੇ ਵੀ ਹਰਾ ਇੱਧਰ ਨੂੰ ਜਿਹਦੇ ਨੇੜੇ ਸ਼ੰਭੂ ਲੱਗਦਾ ਸ਼ੰਭੂ ਪਹੁੰਚ ਜਾਓ ਜੀਦੇ ਨੇੜੇ ਪਿੰਡਾਂ ਦੇ ਖਨੌਰੀ ਲੱਗਦਾ ਖਨੌਰੀ ਪਹੁੰਚ ਜਾਓ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਹਰ ਹਾਲ ਦੇ ਵਿੱਚ ਦਿੱਲੀ ਪਹੁੰਚਣਾ ਹੈ ਇਹਨਾਂ ਦਾ ਜੋਰ ਲੱਗਿਆ ਵਾ ਵੀ ਦਿੱਲੀ ਜਾਣ ਨਹੀਂ ਦੇਣਾ ਇਹਨਾਂ ਦੇ ਵੀ ਇੰਤਜ਼ਾਮ ਐਤ ਕੀ ਸਖਤ ਹੈ ਤੇ ਆਪਾਂ ਵੀ ਉਦੋਂ ਸਖਤ ਹੋ ਕੇ ਹੁਣ ਹਰ ਹਾਲ ਦੇ ਵਿੱਚ ਆਪਾਂ ਦਿੱਲੀ ਜਾਣਾ ਹੀ ਜਾਣਾ ਕਿਉਂਕਿ ਇੱਕ ਵਾਰੀ ਖਿਆਲ ਰੱਖੋ ਮੇਰੀ ਗੱਲ ਦਾ ਜੇ ਅਸbaar ਪੰਜਾਬ ਹਰਿਆਣਾ ਨਾਲ ਕੇ ਦਿੱਲੀ ਨਾ ਗਿਆ ਤੇ ਇਹਨਾਂ ਦੇ ਭਰਾਵੋ ਮੂੰਹ ਪੈਣਿਆ ਮੂੰਹ ਇਹ ਗੱਲ ਯਾਦ ਰੱਖਿਓ ਮਨੋਬਲ ਇਹਨਾਂ ਦਾ ਉੱਚਾ ਹੋਣਾ ਆਪਣਾ ਡਿੱਗਣਾ ਤੇ ਅੱਜ ਜਿਹੜੇ ਅਸੀਂ ਬੈਠੇ ਕਰਾ ਜੇ ਸੋਚੀ ਜਾਂਦੇ ਆ ਨਾ ਵੀ ਆਪਾਂ ਕੀ ਲੈਣਾ ਫਿਰ ਭੁੱਲ ਜਿਓ ਇਹਨਾਂ ਵਾਨੀਆਂ ਅਡਾਨੀਆਂ ਨੇ ਵੱਡੇ ਘਰਾਣਿਆਂ ਕੋਲੋਂ ਤੁਹਾਡੀਆਂ ਨਾ ਜ਼ਮੀਨਾਂ ਬਚਣ ਨਾ ਤੁਹਾਡਾ ਰਜਗਾਰ ਬਚੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ ਮੇਰੀ ਗੱਲ ਚ ਇਥੇ ਰੱਖਿਓ ਜੇ ਆਪਾਂ ਅੱਜ ਵੀ ਨਾ ਉੱਠ ਕੇ ਆਪਣੇ ਬਿੜਗਾ ਦੇ ਨਾਲ ਆਪਣੇ ਨੌਜਵਾਨ ਭਰਾਵਾਂ ਦੇ ਨਾਲ ਨਾ ਖੜੇ ਤਾਂ ਅਫਵਾਹਾਂ ਬਹੁ ਫਲਾਈ ਜਾਂਦੇ ਆ ਅੱਜ ਚਾਰ ਜੀ ਇੱਥੇ ਕਿਸਾਨ ਸ਼ਹੀਦ ਹੋ ਗਏ ਜੀ ਮਾਰੇ ਗਏ ਜੀ ਸ਼ੰਭੂ ਤੇ ਕੁਝ ਨਹੀਂ ਹੋਇਆ ਬਾਈ ਸੱਟਾਂ ਬਹੁਤ ਦੇ ਲੱਗੀਆਂ ਨੇ ਇਹੀ ਆਹੀ ਕੁਝ ਹੋ ਰਿਹਾ ਨਾ ਜਿਹੜੀ ਗੱਲ ਆਪਾਂ ਬਾਰ-ਬਾਰ ਕਰਦੇ ਆ ਕਿ ਦਿੱਲੀ ਸਾਨੂੰ ਬਾਰ-ਬਾਰ ਜ਼ਖਮ ਦਿੰਦੀ ਆ ਅੱਜ ਲੱਤਾਂ ਵੀ ਟੁੱਟੀਆਂ ਨੇ ਬਹੁਤ ਬੰਦਿਆਂ ਨੇ ਤੁਸੀਂ ਵੀਡੀਓ ਦੇਖ ਲਈਆਂ ਹੋਣਗੀਆਂ ਰਬੜ ਦੀਆਂ ਗੋਲੀਆਂ ਮਾਰੀਆਂ ਜਿਵੇਂ ਅਥਰੂ ਗੈਸ ਵੀ ਮਾਰੀ ਗਈ ਤੰਗ ਕਰਾ ਲੋ ਕਾਇਆਂ ਲੱਤਾਂ ਤੋੜੀਆਂ ਗਈਆਂ ਕੁੱਟ ਕੇ ਸੂਏ ਵੀ ਮਾਰੇ ਗਏ ਆ ਟਰੈਕਟਰਾਂ ਦੇ ਵਿੱਚ ਜਾਣੇ ਮੈਂ ਕਹਿੰਦਾ ਕੋਈ ਕਸਰ ਛੱਡੀ ਨਹੀਂ ਅੱਜ ਕਈ ਪੱਤਰਕਾਰ ਵੀ ਜ਼ਖਮੀ ਹੋਏ ਆ ਸੋ ਪਰ ਕੋਈ ਗੱਲ ਨਹੀਂ ਸ਼ਿਗਰਸ਼ਾ ਦੇ ਵਿੱਚ ਇਹਨਾਂ ਨੇ ਜ਼ਬਰ ਕਰਨਾ ਹੈ ਇਹਨਾਂ ਦੇ ਜ਼ਬਰ ਦਾ ਜਵਾਬ ਆਪਾਂ ਸਬਰ ਨਾਲ ਦੇਣਾ ਆਜੋ ਮੇਰਾ ਵੀਰ ਜਿੰਨੇ ਵੀ ਨੌਜਵਾਨਾਂ ਨੂੰ ਖਾਸ ਤੌਰ ਤੇ ਮੇਰੀ ਅਪੀਲ ਹੈ ਕਿਉਂਕਿ ਨੌਜਵਾਨ ਹੀ ਮੋਰਚਿਆਂ ਦੀ ਜਿੰਦ ਜਾਨ ਹੁੰਦੇ ਆ ਪਿਛਲੇ ਵਾਰੀ ਵੀ ਆਪਾਂ ਦੇਖਿਆ ਵੀ 2020 ਦੇ ਵਿੱਚ ਜਦੋਂ ਆਪਾਂ ਦਿੱਲੀ ਨੂੰ ਗਏ ਆ ਤਾਂ ਨੌਜਵਾਨਾਂ ਨੇ ਜਿਹੜੀ ਉਹ ਦਿੱਲੀ ਤੱਕ ਮੋਰਚੇ ਨੂੰ ਫਤਿਹ ਕੀਤਾ ਸੋ ਨੌਜਵਾਨੋ ਤੁਹਾਨੂੰ ਅਪੀਲ ਆ ਬਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਆਪਾਂ ਇਹ ਮੋਰਚਾ ਜਿਹੜਾ ਬਾਰਡਰ ਬਣਾਇਆ ਹੋਇਆ ਜਿਹੜੇ ਬੈਰੀਕੇਡ ਲਾਏ ਹੋਏ ਨੇ ਜਿਹੜੀਆਂ ਕੰਧਾਂ ਗੱਡੀਆਂ ਹੋਈਆਂ ਤਾਰਾਂ ਵਛਾਈਆਂ ਹੋਈਆਂ ਇਹਨੂੰ ਤੋੜ ਕੇ ਇਹ ਮੋਰਚਾ ਕੱਲ ਨੂੰ ਫਤਿਹ ਹਲ ਹਾਲਚ ਕਰਨਾ ਹੈ ਸੋ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗੰਟੀ ਦੇ ਵਿੱਚ ਜਿੱਥੇ ਵੀ ਤੁਹਾਨੂੰ ਨੇੜੇ ਲੋਟਲਾ ਦਾ ਸ਼ੰਭੂ ਜਖਨੋਰੀ ਉਥੇ ਪਹੁੰਚ ਜਾਓਗੇ ਹੋਰ ਗੱਲਬਾਤ ਵੀ ਕਰਨੀ ਚਾਹੀਦੀ ਪਾਣੀ ਹਾ ਇੱਕ ਹੋਰ ਪੀਲਾ ਹੱਥ ਅਥਰੂ ਕਹਿੰਦੇ ਜਿਹੜੇ ਗੋਲੇ ਸਿੱਟਦੇ ਆ ਨਾ ਉਹਦੇ ਨਾਲ ਸਮੱਸਿਆ ਆਉਂਦੀ ਆ ਵੀ ਉਹ ਸਿੱਟਦੇ ਆ ਤੇ ਬਹੁਤ ਅੱਖਾਂ ਨੂੰ ਸੰਗ ਨੂੰ ਚੜਦਾ ਜਿੰਨਾ ਪਾਣੀ ਲਾਉਣੇ ਅੱਖਾਂ ਨੂੰ ਉਨੰਈਓ ਮੱਚਦਾ ਕਈ ਤਾਂ ਅਜ ਬੇਹੋਸ਼ ਵੀ ਹੋਏ ਆ ਜਦੋਂ ਗੋਲੇ ਸਿੱਟੇ ਆ ਮੇਰਾ ਵੀ ਜਿਹਦੇ ਕੋਲ ਢੋਲ ਆ ਆਪਣੇ ਵੱਡੇ ਸਪਰੇਅ ਵਾਲੇ ਉਹ ਜ਼ਰੂਰ ਨਾਲ ਲੈ ਕੇ ਆਇਓ ਉਹਨਾਂ ਦੀ ਬਹੁਤ ਲੋੜ ਹੈ ਕਿਉਂਕਿ ਢੋਲ ਦੇ ਨਾਲ ਜਿਹਨਾਂ ਪਾਣੀ ਛੜਕਾਂਗੇ ਪਾਣੀ ਛੜਕਣ ਦੇ ਨਾਲ ਉੱਤੇ ਗਿੱਲੀ ਬੋਰੀ ਸੱਟਣ ਦੇ ਨਾਲ ਉਹਦੀ ਜਿਹੜੀ ਗੈਸ ਜੀ ਆ ਉਹ ਖਤਮ ਹੋ ਜਾਂਦੀ ਆ। ਸ਼ੁਕਰ ਹੈ ਪੀ ਲਾ ਕੇ ਵੱਧ ਤੋਂ ਵੱਧ ਤੁਸੀਂ ਢੋਲ ਪਾਣੀ ਵਾਲੇ ਨਾਲ ਲੈ ਕੇਣ ਸਪਰੇਅ ਵਾਲੇ ਢੋਲ ਹੁੰਦੇ ਆ ਉਹ ਢੋਲ ਨਾਲ ਲੈ ਕੇ ਆਣੇ ਤਾਂ ਕਿ ਪਾਣੀ ਨਾਲ ਜਿਹੜੀ ਉਹਦੀ ਗੈਸ ਆ ਉਹਨੂੰ ਖਤਮ ਕੀਤਾ ਜਾ ਸਕੇ। ਨਾਲ ਬੋਰੀਆਂ ਖੱਦਰ ਦੀਆਂ ਬੋਰੀਆਂ ਬੋਰੀਆਂ ਵੀ ਹਾਂ ਜੇਸੀ ਵੀ ਬੋਰੀਆਂ ਜੇਸੀਬੀ ਜੇਸੀਬੀਆਂ ਦੀ ਵੀ ਲੋੜ ਆ ਵੀ ਜਿੰਨਾ ਭਰਾਵਾਂ ਕੋਲ ਜੇਸੀਬੀਆਂ ਹੈਗੀਆਂ ਨੇ ਉਹ ਵੀ ਲੈ ਕੇ ਆਓ ਬਈ ਸਾਨੂੰ ਪਤਾ ਲੱਗਿਆ ਵੀ ਅੱਜ ਕੋਈ ਜੇਸੀਬੀਆਂ ਸਾਡੇ ਪੰਜਾਬ ਚੋਂ ਲੈ ਕੇ ਵੀ ਆਏ ਸੀ ਭਰਾ ਪਰ ਇੱਥੇ ਪਿੱਛੇ ਕਿਤੇ ਇੱਥੇ ਪੈਂਦਾ ਕੋਈ ਸ਼ੈਲਰ ਜਾਂ ਪੈਂਦਾ ਪੌਦ ਜਿਹੜੇ ਪਾਸੇ ਪੈਲਸ ਜਾਂ ਵੀ ਪੈਂਦਾ ਉੱਥੇ ਵੀ ਰੋਕੀਆਂ ਗਈਆਂ ਕਹਿੰਦੇ ਜੇਸੀਬੀਆਂ ਪੁਲਿਸ ਵੱਲੋਂ ਸੋ ਕੋਈ ਗੱਲ ਨਹੀਂ ਬਾਈ ਜੇਸੀਬੀਆਂ ਜਿਹੜੀਆਂ ਭਰਾਵਾਂ ਕੋਲ ਹੈਗੀਆਂ ਕਿਉਂਕਿ ਇਸ ਤਰੀਕੇ ਨਾਲ ਜਿਹੜੇ ਮਜ਼ਬੂਤ ਕੀਤਾ ਹੋਇਆ ਹੈ ਨਾ ਕੰਮ ਉਹ ਜਿਸ ਵੇ ਪਟਣ ਗਿਆ ਸੁਪੀਲ ਆ ਜਿਹੜੇ ਬੰਦੇ ਕੋਲ ਜਿਹੜਾ ਵੀ ਸਾਧਨ ਹੈਗਾ ਬਾਈ ਤੇ ਕੱਲ ਨੂੰ ਲੈ ਕੇ ਮੇਰਾ ਵੀਰ ਇੱਥੇ ਪਹੁੰਚ ਜਾ